Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਰੋਜ ਇਹ 3 ਬਚਨ ਜਿਹੜੇ ਨੇ ਜ਼ਰੂਰ ਸਤਿਗੁਰੂ ਅੱਗੇ ਸਾਨੂੰ ਕਹਿਣੇ ਚਾਹੀਦੇ ਨੇ। ਤਿੰਨ ਬਚਨਾਂ ਨੂੰ ਲੈ ਕੇ ਜ਼ਰੂਰ ਜਿਹੜੀ ਹੈ ਗੁਰੂ ਅੱਗੇ ਸਾਨੂੰ ਸਾਂਝ ਪਾਉਣੀ ਚਾਹੀਦੀ ਹੈ, ਜਾਂ ਇਹ ਕਹਿ ਲਓ ਵੀ ਇਹ ਛੋਟੀ ਤਿੰਨ ਤਰ੍ਹਾਂ ਦੀ ਅਰਦਾਸ ਜਿਹੜੀ ਹੈ ਜ਼ਰੂਰ ਕਰਨੀ ਚਾਹੀਦੀ ਹੈ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਿਆਰਿਓ, ਕਦੇ ਵੀ ਬਿਜ਼ਨਸ ਦੇ ਵਿੱਚ ਘਾਟਾ ਨਹੀਂ ਪਏਗਾ, ਕਾਰੋਬਾਰ ਸਾਡਾ ਨਹੀਂ ਰੁਕੇਗਾ। ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਦੇ ਸਦਕਾ ਆਪਾਂ ਗੁਰੂ ਘਰ ਦੇ ਨਾਲ, ਗੁਰੂ ਦੇ ਨਾਲ ਜੁੜੇ ਹੋਏ ਆ, ਬਹੁਤ ਵੱਡੀ ਗੱਲ ਹੈ। ਸਾਧ ਸੰਗਤ, ਆਪਾਂ ਕਈ ਵਾਰੀ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਗੁਰਮੁਖ ਪਿਆਰਿਓ, ਕਿ ਗੁਰੂ ਦੇ ਉੱਤੇ ਜਿਹਨੇ ਭਰੋਸਾ ਕੀਤਾ, ਗੁਰੂ ਦੇ ਦਰ ਤੇ ਜਿਹਨੇ ਭਰੋਸਾ ਕਮਾਇਆ, ਪਿਆਰਿਓ ਉਹਨੇ ਬਹੁਤ ਕੁਝ ਹਾਸਲ ਕੀਤਾ ਹੈ। ਕਿ ਗੁਰੂ ਦੇ ਉੱਤੇ ਜਿਹਨੂੰ ਪ੍ਰੋਪਰ ਭਰੋਸਾ ਹੈ, ਜਿਹਨੂੰ ਪੂਰਨ ਭਰੋਸਾ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਤੇ ਜਿਹਨੂੰ ਭਰੋਸਾ ਹੈ, ਗੁਰੂ ਦੀ ਅਰਦਾਸ ਤੇ ਜਿਹਨੂੰ ਭਰੋਸਾ ਹੈ, ਆਪਣੀ ਕੀਤੀ ਹੋਈ ਅਰਦਾਸ ਤੇ ਜਿਹਨੂੰ ਪੂਰਾ ਭਰੋਸਾ ਹੈ, ਪੂਰਨ ਭਰੋਸਾ ਹੈ, ਪਿਆਰਿਓ ਉਹ ਕਦੇ ਨਹੀਂ ਹਾਰ ਸਕਦਾ। ਸਤਿਗੁਰੂ ਉਹਨੂੰ ਹਾਰਨ ਨਹੀਂ ਦਿੰਦੇ। ਕਿਉਂ ਨਹੀਂ ਹਾਰਨ ਦਿੰਦੇ? ਉਹਨੂੰ ਇਸ ਕਰਕੇ ਹਾਰਨ ਨਹੀਂ ਦਿੰਦੇ ਕਿਉਂਕਿ ਸਤਿਗੁਰੂ ਨੂੰ ਪਤਾ ਹੈ ਇਹ ਮੇਰਾ ਪਿਆਰਾ ਸਿੱਖ ਹੈ, ਜੇ ਇਹ ਹਾਰ ਗਿਆ ਤਾਂ ਫਿਰ ਗੱਲ ਜਿਹੜੀ ਹੈ ਉਹ ਨਹੀਂ ਬਣੇਗੀ। ਹਾਰਨਾ ਨਹੀਂ ਚਾਹੀਦਾ ਮੇਰਾ ਸਿੱਖ। ਮੇਰਾ ਸਿੱਖ ਜਿਹੜਾ ਹੈ ਉਹ ਬਿਲਕੁਲ ਵੀ ਨਾ ਹਾਰੇ। ਮੇਰਾ ਸਿੱਖ ਜਮੇ ਨਹੀਂ ਹਾਰਨਾ ਚਾਹੀਦਾ। ਫਿਰ ਗੁਰੂ ਉਸ ਦੀ ਜ਼ਿੰਮੇਵਾਰੀ ਲੈ ਲੈਂਦਾ ਹੈ। ਗੁਰੂ ਉਸ ਦੀ ਜ਼ਿੰਮੇਵਾਰੀ ਓਟਦਾ ਹੈ ਕਿ ਮੇਰਾ ਸਿੱਖ ਜਿਹੜਾ ਹੈ ਉਹ ਨਹੀਂ ਹਾਰੇਗਾ, ਮੈਂ ਇਸ ਨੂੰ ਹਾਰਨ ਨਹੀਂ ਦਿਆਂਗਾ। ਗੁਰਮੁਖ ਪਿਆਰਿਓ, ਕਿਉਂਕਿ ਵਾਲ ਨਾ ਵਿੰਗਾ ਹੋਆ, ਵਿੱਚ ਕਰਤਾ ਪੁਰਖ ਖਲੋਆ, ਇਹ ਬਚਨ ਆਪਾਂ ਪੜ੍ਹਦੇ ਹਾਂ ਨਾ। ਜਿੱਥੇ ਗੁਰੂ ਨੂੰ ਆਪਾਂ ਵਿੱਚ ਲੈ ਆਈਏ, ਸਤਿਗੁਰੂ ਸਾਡੇ ਹਮਦਰਦ ਬਣ ਜਾਣ, ਪਿਆਰਿਓ, ਉੱਥੇ ਫਿਰ ਕੋਈ ਕਿਵੇਂ ਹਾਰ ਸਕਦਾ ਹੈ? ਗੁਰੂ ਉਹਨੂੰ ਹਾਰਨ ਦੇਣਗੇ? ਜਮਾਂ ਨਹੀਂ ਹਾਰਨ ਦੇਣਗੇ। ਉਹ ਹਾਰੇਗਾ? ਨਹੀਂ ਹਾਰਨ ਦੇਣਗੇ। ਪਿਆਰਿਓ, ਆਪਾਂ ਗੁਰੂ ਤੇ ਭਰੋਸਾ ਰੱਖ ਕੇ ਜ਼ਿੰਦਗੀ ਦੇ ਵਿੱਚ ਚੱਲੀਏ। ਇਹ ਗੱਲ ਲੜ ਬੰਨ੍ਹ ਲਿਓ ਕਿ ਗੁਰੂ ਤੇ ਭਰੋਸਾ ਧਰ ਕੇ ਚੱਲਦੇ ਰਹੋ, ਗੁਰੂ ਤੋਂ ਭਰੋਸਾ ਨਾ ਹਟਾਇਓ ਤੇ ਹਮੇਸ਼ਾ ਉਹਨੂੰ ਅੰਗ ਸੰਗ ਸਮਝਿਓ ਕਿ ਸਤਿਗੁਰੂ ਮੇਰੇ ਕੋਲੇ ਨੇ, ਸਤਿਗੁਰੂ ਮੇਰੇ ਪਾਸ ਨੇ, ਸਤਿਗੁਰੂ ਜਮਾਂ ਹੀ ਮੇਰੇ ਕੋਲ ਨੇ ਤੇ ਸਤਿਗੁਰੂ ਮੇਰੇ ਤੋਂ ਦੂਰ ਨਹੀਂ ਨੇ। ਨਾ ਕੋ ਵੈਰੀ ਨਹੀਂ ਵਿਗਾਨਾ, ਸਗਲ ਸੰਗ ਹਮਕੋ ਬਨ ਆਈ। ਇਹ ਭਰੋਸਾ ਕਰਕੇ ਚੱਲਿਓ ਵੀ ਮੇਰਾ ਕੋਈ ਸਮਾਜ ਦੇ ਵਿੱਚ ਦੁਸ਼ਮਣ ਨਹੀਂ ਹੈ, ਸਾਰੇ ਮੇਰੇ ਆਪਣੇ ਨੇ ਤੇ ਮੇਰਾ ਕੋਈ ਬੇਗਾਨਾ ਨਹੀਂ ਹੈ। ਮੇਰੇ ਗੁਰੂ ਨੇ ਸਾਰਿਆਂ ਨੂੰ ਆਪਣੇ ਸਮਝਿਆ ਤੇ ਮੈਂ ਕਿਸੇ ਨੂੰ ਫਿਰ ਬੇਗਾਨਾ ਕਿਉਂ ਸਮਝਾਂ ਜੀ? ਸਾਰੇ ਮੇਰੇ ਆਪਣੇ ਨੇ। ਇਹ ਗੱਲ ਸਮਝ ਕੇ ਚੱਲਿਓ ਪਿਆਰਿਓ, ਮੈਂ ਕਹਿਣਾ ਫਿਰ ਵੇਖਿਓ ਚਮਤਕਾਰ। ਤੇ ਕਦੇ ਵੀ ਬਿਜ਼ਨਸ ਦੇ ਵਿੱਚ ਸਾਡਾ ਘਾਟਾ ਨਹੀਂ ਹੋਏਗਾ, ਲਾਸ ਨਹੀਂ ਹੋਏਗਾ, ਜਦੋਂ ਇਹ ਗੱਲ ਅਸੀਂ ਸਮਝ ਕੇ ਚੱਲਾਂਗੇ ਕਿ ਮੇਰਾ ਗੁਰੂ ਮੇਰੇ ਨਾਲ ਹੈ, ਮੇਰਾ ਪਾਤਸ਼ਾਹ ਮੇਰੇ ਨਾਲ ਹੈ। ਪਿਆਰਿਓ, ਇਹ ਤਿੰਨ ਤਰ੍ਹਾਂ ਦੀ ਛੋਟੀ ਅਰਦਾਸ ਕਰਨਾ ਕਦੇ ਨਾ ਭੁੱਲਿਓ। ਕਿਹੜੀ ਅਰਦਾਸ? ਮੈਂ ਤੁਹਾਡੇ ਨਾਲ ਬੇਨਤੀਆਂ ਸਾਂਝੀਆਂ ਕਰਾਂਗਾ। ਇੱਕ ਤੇ ਜਦੋਂ ਵੀ ਘਰੋਂ ਨਿਕਲੋ ਕਿਸੇ ਵੀ ਸ਼ੁਭ ਕਾਰਜ ਦੇ ਲਈ ਜਾਂ ਜਿਸ ਮਰਜ਼ੀ ਕਾਰਜ ਦੇ ਲਈ ਘਰੋਂ ਜਾਓ, ਪਿਆਰਿਓ, ਇਹ ਕਹਿ ਕੇ ਜਾਇਓ, ਸਤਿਗੁਰੂ ਮੇਰੇ ਅੰਗ ਸੰਗ ਸਹਾਈ ਹੋਇਓ, ਪਾਤਸ਼ਾਹ ਮੇਰੇ ਅੰਗ ਸੰਗ ਬਣਿਓ, ਸਤਿਗੁਰੂ ਮੇਤੋਂ ਕਦੀ ਵੀ ਦੂਰ ਨਾ ਹੋਇਓ, ਸਤਿਗੁਰੂ ਮੇਤੋਂ ਦੂਰ ਨਾ ਹੋਇਓ, ਪਾਤਸ਼ਾਹ ਜੀ ਮੇਤੋਂ ਦੂਰ ਨਾ ਹੋਇਓ, ਸਤਿਗੁਰੂ ਜੀ ਮੇਤੋਂ ਕਦੇ ਦੂਰ ਨਾ ਜਾਇਓ। ਇਹ ਗੱਲ ਕਹਿ ਕੇ ਜਾਇਓ। ਤੇ ਇੱਕ ਗੱਲ ਇਹ ਕਿਹੋ ਵੀ ਸਤਿਗੁਰੂ ਮੇਰੇ ਅੰਗ ਸੰਗ ਰਹੋ, ਮੇਤੋਂ ਕਦੇ ਕਿਸੇ ਦਾ ਮਾੜਾ ਨਾ ਹੋਵੇ, ਕਦੇ ਕਿਸੇ ਦਾ ਬੁਰਾ ਨਾ ਹੋਵੇ, ਸਤਿਗੁਰੂ ਮੈਨੂੰ ਮਾੜੇ ਅਨਸਰਾਂ ਤੋਂ, ਮਾੜੇ ਕਾਰਜਾਂ ਤੋਂ ਬਚਾਇਓ। ਕਿਉਂ ਬਚਾਇਓ? ਕਿਉਂਕਿ ਸਤਿਗੁਰੂ ਮੈਨੂੰ ਤੇਰੇ ਤੇ ਭਰੋਸਾ ਹੈ, ਮੈਂ ਕਿਸੇ ਗਲਤ ਮਾਰਗ ਤੇ ਨਾ ਚੱਲ ਜਾਂ, ਕਿਸੇ ਗਲਤ ਸ਼ਖਸੀਅਤ ਦੇ ਧੱਕੇ ਨਾ ਚੜ੍ਹ ਜਾਂ, ਸਤਿਗੁਰੂ ਮੈਨੂੰ ਬਚਾਇਓ। ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਸਭ ਕੁਝ ਉਹਨੇ ਕਰਨਾ ਹੈ। ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕੋਲ ਅਰਦਾਸ ਬੇਨਤੀ ਕਰਿਓ, ਉਹਨੂੰ ਹਾਜ਼ਰ ਨਾਜ਼ਰ ਸਮਝਿਓ, ਉਹਨੂੰ ਅੰਗ ਸੰਗ ਸਮਝਿਓ ਤੇ ਉਹਨੂੰ ਸਮਝਿਓ ਕਿ ਉਹ ਸਭ ਕੁਝ ਦੇਣ ਵਾਲਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹ ਅਗਣਤ ਭੰਡਾਰ ਭਰਨ ਵਾਲਾ ਹੈ, ਉਹ ਅਨੇਕਾਂ ਦਾਤਾਂ ਦੇਣ ਵਾਲਾ ਹੈ ਤੇ ਉਹ ਦਾਤਾਂ ਦੇਣ ਵਾਲਾ ਜਿਹੜਾ ਸਤਿਗੁਰੂ ਹੈ, ਉਹ ਜਿਹੜਾ ਦਾਤਾਂ ਦੇਣ ਵਾਲਾ ਪਰਮਾਤਮਾ ਹੈ, ਪਿਆਰਿਓ, ਉਹ ਸਤਿਗੁਰੂ ਬੜਾ ਮਹਾਨ ਹੈ, ਬੜਾ ਜ਼ਿਆਦਾ ਮਹਾਨ ਹੈ। ਪਿਆਰਿਓ, ਗੁਰੂ ਜੀ ਮੈਨੂੰ ਕਦੇ ਵੀ ਘਾਟਾ ਨਾ ਹੋਵੇ, ਮੈਨੂੰ ਕਦੇ ਕਿਸੇ ਚੀਜ਼ ਦੀ ਕਮੀ ਨਾ ਆਵੇ। ਸਤਿਗੁਰੂ ਮੇਰੇ ਤੇ ਐਸੀ ਕਿਰਪਾ ਰੱਖਿਓ, ਪਾਤਸ਼ਾਹ ਮੇਰੇ ਤੇ ਐਸੀ ਮਿਹਰ ਰੱਖਿਓ, ਸਤਿਗੁਰੂ ਐਸੀ ਕਿਰਪਾ ਰੱਖਿਓ, ਹੇ ਪਾਤਸ਼ਾਹ ਜੀ, ਮੈਂ ਕਦੇ ਵੀ ਤੇਰੇ ਤੇ ਸ਼ੱਕ ਨਾ ਕਰਾਂ, ਕਿਸੇ ਵੀ ਸਾਧ ਸੰਗਤ ਕਿਸੇ ਵੀ ਤਰ੍ਹਾਂ ਜਿਹੜਾ ਮੈਂ ਦੂਰ ਨਾ ਹੋਵਾਂ। ਪਿਆਰਿਓ, ਕਦੇ ਵੀ ਆਪਾਂ ਕਿਸੇ ਚੀਜ਼ ਨੂੰ ਜਿਹੜਾ ਹੈ ਉਹ ਆਪਣੇ ਤੋਂ ਵੱਡਾ ਨਾ ਸਮਝੀਏ। ਨੀਵੇਂ ਹੋ ਕੇ ਰਹਿਣਾ, ਪ੍ਰਗਰਤੀ ਦੇ ਵਿੱਚ ਰਹਿਣਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਸਮਝਣਾ, ਕਿਉਂਕਿ ਸਤਿਗੁਰੂ ਨੇ ਸਾਨੂੰ ਹਮੇਸ਼ਾ ਹੀ ਭਾਵਨਾ ਜਿਹੜੀ ਹੈ ਉਹ ਦਿੱਤੀ ਹੈ ਗੁਰੂ ਤੇ ਭਰੋਸਾ ਕਰਨ ਵਾਲੀ। ਗੁਰੂ ਤੇ ਭਰੋਸਾ ਕਰਨ ਵਾਲੀ ਜਿਹੜੀ ਭਾਵਨਾ ਹੈ ਉਹ ਕਿਸੇ ਕਿਸੇ ਕੋਲ ਹੁੰਦੀ ਹੈ, ਉਹ ਹੁੰਦੀ ਹੈ ਗੁਰੂ ਦੇ ਪਿਆਰਿਆਂ ਦੇ ਕੋਲ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਦੇ ਆਪਾਂ ਹੱਕਦਾਰ ਬਣੀਏ ਤੇ ਇਹ ਗੱਲ ਯਾਦ ਰੱਖਿਓ ਕਿ ਗੁਰੂ ਨੂੰ ਹਮੇਸ਼ਾ ਅਰਦਾਸ ਕਰੇ ਤੋਂ ਬਿਨਾਂ ਕਦੇ ਵੀ ਘਰੋਂ ਨਾ ਜਾਈਏ ਤੇ ਜਦੋਂ ਵੀ ਘਰੇ ਵਾਪਸ ਆਈਏ ਫਿਰ ਅਰਦਾਸ ਕਰੀਏ ਕਿ ਸਤਿਗੁਰੂ ਤੇਰਾ ਸ਼ੁਕਰਾਨਾ ਹੈ ਤੇ ਸਤਿਗੁਰੂ ਤੇ ਕਿਰਪਾ ਰੱਖੀ, ਮਿਹਰ ਕੀਤੀ, ਕਿਉਂਕਿ ਅਰਦਾਸ ਬਿਨਾਂ ਜੋ ਕਾਜ ਸਿਧਾਵੈ, ਕਹੈ ਗੋਬਿੰਦ ਸਿੰਘ ਬੋ ਸਿੱਖ ਨਾ ਭਾਵੈ। ਸਤਿਗੁਰੂ ਜੀ ਨੇ ਰਹਿਤਨਾਮਿਆਂ ਦੇ ਵਿੱਚ ਇਹ ਗੱਲ ਸਾਫ਼ ਕਰ ਦਿੱਤੀ ਕਿ ਜਿਹੜਾ ਅਰਦਾਸ ਤੋਂ ਬਿਨਾਂ ਕਾਰਜ ਕਰਾਉਂਦਾ ਹੈ, ਕਿਉਂਕਿ ਆਪਾਂ ਦੇਖ ਲਈਏ ਖੁਸ਼ੀ ਹੋਵੇ, ਗਮੀ ਹੋਵੇ, ਅਰਦਾਸ ਬਹੁਤ ਜ਼ਰੂਰੀ ਹੈ। ਤੇ ਅਸੀਂ ਵੀ ਹਰ ਸਮਾਨਾਂਤਰ ਦੇ ਵਿੱਚ, ਹਰ ਇੱਕ ਜਿਹੜੀ ਹੈ ਭਾਗਵੀ ਦੇ ਵਿੱਚ ਅਸੀਂ ਅਰਦਾਸ ਜ਼ਰੂਰ ਕਰੀਏ। ਘਰੋਂ ਨਿਕਲੀਏ ਅਰਦਾਸ ਕਰੀਏ, ਕੋਈ ਬਿਜ਼ਨਸ ਕਰਨ ਲੱਗਿਆ ਚੰਗਾ ਤਾਂ ਅਰਦਾਸ ਕਰੀਏ, ਕਿਉਂਕਿ ਅਰਦਾਸ ਬਹੁਤ ਜ਼ਰੂਰੀ ਹੈ। ਅਰਦਾਸ ਦਾ ਅਰਥ ਵੀ ਜਿਹੜਾ ਹੈ ਉਹ ਬਹੁਤ ਨਿਵੇਕਲਾ ਹੈ। ਤੇ ਪਿਆਰਿਓ, ਇਹ ਆਪਾਂ ਫਿਰ ਕਿਸੇ ਵੇਲੇ ਵਕਤ ਜਿਹੜਾ ਹੈ ਸਮਝਾਂਗੇ। ਅਰਦਾਸ ਬਹੁਤ ਜ਼ਰੂਰੀ ਹੈ। ਕੋਈ ਵੀ ਚੰਗਾ ਕੰਮ ਕਰਨ ਲੱਗੀਏ ਤੇ ਅਰਦਾਸ ਜ਼ਰੂਰ ਕਰੀਏ, ਕਦੇ ਵੀ ਘਾਟਾ ਨਹੀਂ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।